ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਦੇਖ ਰਹੇ ਹੋ ਤੁਸੀਂ G STAR TV ਵੱਲੋਂ ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਅਨੰਦਪੁਰ ਸਾਹਿਬ ਤੋਂ। ਜੇ ਆਪਾਂ ਰੋਪੜ ਨੂੰ ਜਾਈਏ ਤਾਂ ਬੜੇ ਪਿੰਡ ਦਾ ਜਿਹੜਾ ਲੰਗਰ ਹੈ, ਬਹੁਤ ਵੱਡਾ ਜਿਹੜਾ ਲੰਗਰ ਹੈ ਦੇਖਣ ਨੂੰ ਤੁਹਾਨੂੰ ਮਿਲਦਾ ਹੈ। ਤੇ ਅੱਜ ਉਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਡੇ ਪਿੱਛੇ ਉਹੀ ਵੱਡਾ ਇਕੱਠ ਹੈ ਤੇ ਵਧੀਆ ਸ਼ੈੱਡ ਹੈ ਔਰ ਹਰ ਵਧੀਆ ਤਰੀਕੇ ਨਾਲ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ। ਔਰ ਜੇ ਆਪਾਂ ਪਹਿਲਾਂ ਗੱਲ ਕਰੀਏ, ਸਾਫ਼ ਸਫਾਈ ਦੀ ਗੱਲ ਕਰੀਏ, ਆਮ ਕੀ ਹੁੰਦਾ ਯਾਤਰਾ ਦੇ ਵਿੱਚ ਜਿਹੜੇ ਟਰੈਕਟਰ ਮੋਟਰਸਾਈਕਲਾਂ ਤੇ ਆਉਂਦੇ ਉਹਨਾਂ ਨੂੰ ਵਾਸ਼ਰੂਮ ਦੀ ਲੋੜ ਪੈਂਦੀ ਹੈ, ਲੈਟਰਿੰਗ ਬਾਥਰੂਮ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਿਖਾਈ ਦੇ ਰਿਹਾ। ਇਸ ਟਾਈਮ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਵਾਸ਼ਰੂਮ ਹੈ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਰੱਖੇ ਹੋਏ ਆ। ਔਰ ਜੇ ਟੈਂਕੀ ਦੀ ਗੱਲ ਕਰੀਏ, ਵਧੀਆ ਤਰੀਕੇ ਦੇ ਨਾਲ ਜਿਹੜਾ ਪਾਣੀ ਦੀ ਸੁਵਿਧਾ ਜਿਹੜੀ ਆ ਉਰੇ ਦੇਖਣ ਨੂੰ ਮਿਲਦੀ ਆ। ਉਰੇ ਹਰ ਸਾਲ ਦੀ ਤਰ੍ਹਾਂ ਵੱਡਾ ਜਿਹੜਾ ਇਕੱਠ ਉਰੇ ਦੇਖਣ ਨੂੰ ਮਿਲਦਾ। ਬਹੁਤ ਵੱਡਾ ਹਾਲ ਹੈ ਜਿਹੜਾ ਉਰੇ ਜਿਹੜੀ ਹੈਗੀ ਹੈ। ਮੌਸਮ ਖਰਾਬ ਹੋਣ ਕਾਰਨ ਜੇ ਕਿਤੇ ਮੀਂਹ ਵੀ ਪੈਂਦਾ ਤਾਂ ਉਹਦੇ ਵਾਸਤੇ ਵੀ ਜਿਹੜਾ ਸ਼ੈੱਡ ਹੈ ਬਹੁਤ ਵੱਡਾ ਤਰੀਕੇ ਦੇ ਨਾਲ ਇਹ ਤਿਆਰ ਕੀਤਾ ਗਿਆ। ਇਹ ਜਿਹੜੇ ਦੇਖ ਰੇਖ ਜਿਨ੍ਹਾਂ ਦੀ ਇਹ ਬਾਬਾ ਤ੍ਰਿਲੋਚਨ ਸਿੰਘ ਜੀ ਆ ਜਿਹੜੇ, ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜਾ ਲੰਗਰ ਹੈ ਚੱਲਦਾ। ਗੁਰਦੁਆਰਾ ਦੁੱਖ ਭੰਜਨ ਸਾਹਿਬ ਬੜਾ ਪਿੰਡ ਦੇ ਨਾਮ ਤੇ ਜਿਹੜਾ ਲੰਗਰ ਹੈ ਇਹ ਹੈਗਾ ਹੈ। ਜਦੋਂ ਅਸੀਂ ਐਂਟਰ ਕਰਦੇ ਆ, ਸਭ ਤੋਂ ਪਹਿਲਾਂ ਤੁਸੀਂ ਜੋੜਾ ਖੋਲ੍ਹਣਾ ਹੁੰਦਾ ਹੈ ਤੇ ਜੋੜਾ ਸਾਹਿਬ ਵਾਸਤੇ ਤੁਸੀਂ ਦੇਖ ਰਹੇ ਹੋ ਜਿਹੜੇ ਸੇਵਾਦਾਰ ਹੈ ਉਹ ਨਿਰੰਤਰ ਆਪਣੀ ਡਿਊਟੀ ਉੱਤੇ ਤਿਆਰ ਹੈ। ਇਸ ਟਾਈਮ ਅਸੀਂ ਜੋੜਾ ਖੋਲ੍ਹ ਕੇ ਅਸੀਂ ਹੁਣ ਅੰਦਰ ਜਾ ਰਹੇ ਨੇ ਤੇ ਅੰਦਰ ਦੇ ਵਿਊ ਤੋਂ ਬਾਅਦ ਪਹਿਲਾਂ ਆਪਾਂ ਤੁਹਾਨੂੰ ਇੱਕ ਦਿਖਾਈਏ, ਉਰੇ ਨਾ ਰੈਸਟ ਕਰਨ ਵਾਸਤੇ ਜਿਹੜਾ ਰੈਸਟ ਹਾਲ ਹੈ ਜਿਹੜਾ ਬਣਾਇਆ ਗਿਆ ਹੋਇਆ। ਤੇ ਉਰੇ ਤੁਸੀਂ ਜੇ ਲੰਗਰ ਦਾਨ ਕਰਨ ਵਾਸਤੇ ਜਿਹੜਾ ਸਕੈਨਰ ਵੀ ਲਾਇਆ ਹੋਇਆ ਤੇ ਤੁਹਾਡਾ ਜਿਹੜਾ ਧੰਨਵਾਦ ਵੀ ਉਹਨਾਂ ਵੱਲੋਂ ਕੀਤਾ ਜਾਂਦਾ। ਇਸ ਟਾਈਮ ਸੇਵਾਦਾਰ ਦੀ ਆਪਾਂ ਗੱਲ ਕਰੀਏ, ਬੜੇ ਪਿੰਡ ਦੇ ਜਿਹੜੇ ਲਗਾਤਾਰ ਨਿਰੰਤਰ ਹੈ ਜਿਹੜੇ ਸੇਵਾਦਾਰ ਔਰ ਜਿਹੜੀ ਜੋੜੇ ਧਾਰਨ ਦੀ ਸੇਵਾ ਜਿਹੜੀ, ਜੋੜੇ ਚਾੜ੍ਹਨ ਦੀ ਸੇਵਾ ਜਿਹੜੀ ਹੈ ਉਹ ਬਹੁਤ ਵੱਡੀ ਜਿਹੜੀ ਮੰਨੀ ਗਈ ਹੈ। ਉਹਦੇ ਵਿੱਚ ਸੇਵਾਦਾਰ ਹੈ ਜੋੜੇ ਚਾੜ੍ਹਨ ਵਾਸਤੇ ਇਸ ਟਾਈਮ ਜਿਹੜੇ ਹੈਗੇ ਡਿਊਟੀ ਦੇ ਉੱਪਰ ਤੈਨਾਤ ਹੈਗੇ ਆ।
ਲਓ ਜੀ, ਆਪਾਂ ਜੋੜੇ ਖੋਲ੍ਹੇ ਆ, ਉਹ ਤੋਂ ਬਾਅਦ ਆਪਾਂ ਹੱਥ ਸੁੱਚੇ ਕਰੇ ਆ, ਉਸ ਤੋਂ ਬਾਅਦ ਆਪਾਂ ਹੁਣ ਜਾਵਾਂਗੇ ਲੰਗਰ ਦੇ ਅੰਦਰ। ਕੀ ਕੀ ਜਿਹੜਾ ਲੰਗਰ ਦੇ ਵਿੱਚ ਦਿਖਾਈ ਦਿੰਦਾ, ਆਪਾਂ ਤੁਹਾਨੂੰ ਪਹਿਲਾਂ ਐਂਟਰ ਕਰਦੀ ਸਾਰ ਦਿਖਾਵਾਂਗੇ। ਗੁਰਦੁਆਰਾ ਦੁੱਖ ਭੰਜਨ ਸਾਹਿਬ ਦੇ ਜਿਹੜੇ ਸੇਵਾਦਾਰ ਆ ਔਰ ਬੀਬੀਆਂ ਦੀ ਗੱਲ ਕਰੀਏ ਆਪਾਂ, ਸਟਾਰਟਿੰਗ ਤੋਂ ਲੈ ਕੇ ਦੇਖੋ ਕਿੰਨੀ ਕਿੰਨੀ ਉਮਰ ਹੈ ਜਿਹੜੀਆਂ ਬਜ਼ੁਰਗਾਂ ਦੀ। ਇਸ ਟਾਈਮ ਤੁਸੀਂ ਦੇਖ ਰਹੇ ਹੋ ਬਰਤਨ ਸਾਫ਼ ਕਰਨ ਲੱਗੇ ਹੋਏ ਆ। ਉਹਨਾਂ ਦੀ ਜਿਹੜੀ ਸੇਵਾ ਦੇਖੋ, ਬਿਲਕੁਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੈ ਜਿਹੜੇ ਇਹ ਲੰਗਰ ਦੇ ਵਿੱਚ ਸੇਵਾ ਦੇ ਵਿੱਚ ਤਤਪਰ ਰਹਿੰਦੇ ਨੇ। ਔਰ ਉੱਥੇ ਹੀ ਜਿੱਥੇ ਬਜ਼ੁਰਗ ਜਿਹੜੇ ਰਹਿੰਦੇ ਆ, ਮਾਵਾਂ ਜਿਹੜੀਆਂ ਰਹਿੰਦੀਆਂ ਔਰ ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੀ ਆ ਕਰੀਮ ਹੈ ਉਹ ਦੇਖਣ ਨੂੰ ਮਿਲਦੀ ਆ, ਛੋਟੇ ਛੋਟੇ ਬੱਚੇ ਨਾਲ। ਉਹ ਤੋਂ ਬਾਅਦ ਜਦੋਂ ਬਰਤਨ ਧੋਣ ਤੋਂ ਬਾਅਦ ਅਗਲੀ ਜੇ ਕਿਰਿਆ ਹੁੰਦੀ ਆ ਤਾਂ ਬਰਤਨ ਨੂੰ ਸਾਫ਼ ਸੁਥਰੇ ਭਾਂਡੇ ਦੇ ਵਿੱਚ ਜਿਹੜਾ ਰੱਖਿਆ ਜਾਂਦਾ। ਔਰ ਜਦੋਂ ਉਰੇ ਬਰਤਨ ਆ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਬਰਤਨ ਆ ਜਿਹੜੇ ਲੰਗਰ ਹਾਲ ਵਿੱਚ ਅੱਗੇ ਜਾ ਕੇ ਪੁੱਜਦੇ ਨੇ। ਉਦੋਂ ਫਿਰ ਜੇ ਆਪਾਂ ਗੱਲ ਕਰੀਏ ਉਰੇ ਲੰਗਰ ਹਾਲ ਦੀ, ਲੰਗਰ ਹਾਲ ਦੀ ਜੇ ਆਪਾਂ ਸ਼ੈੱਡ ਦੀ ਗੱਲ ਕਰੀਏ, ਬਹੁਤ ਹੀ ਵਧੀਆ, ਬਹੁਤ ਵਧੀਆ ਤਰੀਕੇ ਦੇ ਨਾਲ ਸ਼ੈੱਡ ਆ ਜਿਹੜਾ ਪਾਇਆ ਗਿਆ। ਜੇ ਕਿਤੇ ਮੀਂਹ ਕਣੀ ਹੋ ਜਾਏ ਜਾਂ ਕਿਸੇ ਵੀ ਤਰੀਕੇ ਦਾ ਜੇ ਮੌਸਮ ਖਰਾਬ ਹੁੰਦਾ ਤਾਂ ਉਹਦੇ ਵਾਸਤੇ ਬਹੁਤ ਵਧੀਆ ਜਿਹੜਾ ਸ਼ੈੱਡ ਹੈ ਤਿਆਰ ਕੀਤੀ ਜਾਂਦੀ ਆ। ਜੇ ਬਰਤਨ ਦੀ ਗੱਲ ਕਰੀਏ, ਨੌਜਵਾਨ ਵੀਰ ਹੈ ਇਸ ਜਿਹੜੇ ਲੰਗਰ ਦੇ ਵਿੱਚ ਵੱਡੀ ਸੇਵਾਵਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਤੇ ਜੇ ਗੱਲ ਕਰੀਏ ਸੇਵਾ ਦੀ, ਦੇਖੋ ਇਸ ਟਾਈਮ ਤੁਸੀਂ ਦੇਖੋ ਬੁਰਸ਼ ਦੇ ਨਾਲ ਜਿਹੜੀ ਕੋਈ ਜੂਠ ਹੈ, ਉਹਨਾਂ ਨੂੰ ਜੂਠ ਹੈ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ ਤੇ ਪੂਰੀ ਸਫਾਈ ਹੈ ਜਿਹੜੀ ਹੈ ਕਿੰਨੇ ਤਰੀਕੇ ਦੇ ਨਾਲ ਜਿਹੜੀ ਕਰੀ ਜਾਂਦੀ ਆ ਔਰ ਵਧੀਆ ਤਰੀਕੇ ਦੇ ਨਾਲ ਸਰਵ ਕੀਤਾ ਜਾਂਦਾ, ਪਿਆਰ ਭਾਵਨਾ ਦੇ ਨਾਲ ਜਿਹੜਾ ਪ੍ਰਸ਼ਾਦਾ ਉਹ ਦਿੱਤਾ ਜਾਂਦਾ। ਵਾਹਿਗੁਰੂ ਜੀ, ਜੇ ਆਪਾਂ ਇਹਦੀ ਖਾਸੀਅਤ ਤੁਹਾਨੂੰ ਦਿਖਾਈਏ ਲੰਗਰ ਦੀ, ਜਿਹੜੇ ਬੰਦੇ ਦੀ ਜਿੱਥੇ ਡਿਊਟੀ ਲੱਗੀ ਹੋਈ ਆ ਉਹ ਉੱਥੇ ਹੀ ਡਿਊਟੀ ਤੇ ਤੈਨਾਤ ਹੋਊਗਾ। ਤੁਸੀਂ ਦੇਖੋ ਜੇ ਪਹਾੜੀ ਕਲਚਰ ਦੇ ਨਾਲ ਆਪਾਂ ਤੁਹਾਨੂੰ ਦਿਖਾਈਏ, ਪਹਾੜੀ ਕਲਚਰ ਦੇ ਵਿੱਚ ਕੀ ਹੁੰਦਾ ਸੀ ਨਾ, ਇੱਕ ਜਿਹੜੀ ਭੱਠੀ ਹੁੰਦੀ ਸੀ ਉਹ ਲੰਬੀ ਹੁੰਦੀ ਸੀ, ਉਹਦੇ ਵਿੱਚ ਹੀ ਕਈ ਤਰ੍ਹਾਂ ਦੇ ਜਿਹੜੇ ਬਰਤਨ ਰੱਖ ਕੇ ਜਿਹੜਾ ਪ੍ਰਸ਼ਾਦਾ ਤਿਆਰ ਕਰਿਆ ਜਾਂਦਾ ਸੀ। ਉਸੀ ਪਰੰਪਰਾ ਨੂੰ ਦੇਖ ਕੇ ਜੇ ਆਪਾਂ ਗੱਲ ਕਰੀਏ, ਉੱਦਾਂ ਹੀ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਗਿਆ। ਤੁਸੀਂ ਦੇਖੋ ਇਸ ਟਾਈਮ ਜਿਹੜਾ ਕੜ੍ਹੀ ਦਾ ਪ੍ਰਸ਼ਾਦਾ ਤਿਆਰ ਕਰ ਦਿੱਤਾ ਗਿਆ। ਡਿਊਟੀ ਦੇ ਉੱਤੇ ਡਿਊਟੀ ਵਾਲਾ ਤੈਨਾਤ ਹੈ। ਤਿੰਨ ਬਾਲਟੀਆਂ ਪਈਆਂ, ਜਦੋਂ ਸੇਵਾਦਾਰ ਦੀ ਜਿਹੜੀ ਬਾਲਟੀ ਖਤਮ ਹੋਏਗੀ, ਉਹ ਉਰੇ ਬਾਲਟੀ ਰੱਖੇਗਾ ਕੇ ਤਾਂ ਦੂਜੀ ਬਾਲਟੀ ਉਹ ਲੈ ਕੇ ਜਾਏਗਾ। ਐਦਾਂ ਹੀ ਜਿਹੜੀਆਂ ਬਾਰੀ ਟੂ ਬਾਰੀ ਜੇ ਆਪਾਂ ਗੱਲ ਕਰੀਏ ਸੇਵਾਦਾਰਾਂ ਦੀ, ਬਾਰੀ ਤੋਂ ਬਾਰੀ ਆਪਣੀ ਆਪਣੀ ਸੇਵਾ ਦੇ ਬਾਅਦ, ਜਿਹੜੇ ਸੇਵਾ ਕਰਨ ਤੋਂ ਬਾਅਦ ਜਿਹੜੇ ਅਗਲੀ ਜਿਹੜੇ ਮੌਕਾ ਦਿੱਤਾ ਜਾਂਦਾ, ਉਹ ਸੇਵਾ ਦੇ ਵਿੱਚ ਥੋੜ੍ਹੀ ਜਿਹੀ ਰੈਸਟ ਕਰਦੇ ਨੇ। ਔਰ ਸੇਵਾ ਦੇ ਵਿੱਚ ਜਿਹੜੇ ਲੱਗੇ ਹੋਏ, ਜਿਵੇਂ ਦੇਖੋ ਕੋਈ ਇਮਲੀ ਘੋਲ ਰਿਹਾ, ਕੋਈ ਹੋਰ ਚੀਜ਼ਾਂ ਜਿਹੜੀਆਂ ਵਿੱਚ ਪੈਣੀਆਂ ਹੈਗੀਆਂ, ਉਹ ਜਿਹੜੇ ਘੋਲ ਰਹੇ, ਆਪਣਾ ਪ੍ਰਸ਼ਾਦਾ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। ਜੇ ਉਸੀ ਤਰ੍ਹਾਂ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦਿਖਾਈਏ, ਇਹ ਆਹ ਵਾਲੀ ਜੇ ਦੇਖੀਏ, ਜਿਵੇਂ ਕਿ ਤੁਹਾਨੂੰ ਮੈਂ ਹਿਮਾਚਲ ਟੱਚ ਦੀ ਗੱਲ ਕਰੀਏ, ਉੱਦਾਂ ਹੀ ਉਹ ਜਿਹੜਾ ਚੱਲਦਾ ਸੀ। ਇਸ ਟਾਈਮ ਨੀਚੋਂ ਤੋਂ ਜਿਹੜਾ ਸੇਕ ਲੱਗ ਰਿਹਾ ਔਰ ਬਹੁਤ ਹੀ ਜਿਹੜਾ ਮਿਠਾਸ ਦੇ ਨਾਲ ਜਿਹੜਾ ਪ੍ਰਸ਼ਾਦਾ ਜਿਹੜਾ ਤਿਆਰ ਕਰਨਾ। ਔਰ ਤੁਸੀਂ ਦੇਖੋ ਸੇਵਾਦਾਰ ਹੈ ਪੂਰੀ ਆਪਣੀ ਡਿਊਟੀ ਦੇ ਉੱਤੇ, ਪੂਰੀ ਨਿਗਰਾਨੀ ਦੇ ਉੱਤੇ ਉਹ ਲੱਗੇ ਹੋਏ ਨੇ। ਉਹ ਤੋਂ ਬਾਅਦ ਸੇਵਾਦਾਰ ਦੀ ਗੱਲ ਕਰੀਏ, ਜਿਵੇਂ ਕਿ ਸੇਵਾਦਾਰ ਕੋਈ ਥੱਕ ਜਾਂਦਾ ਤਾਂ ਅਗਲੀ ਡਿਊਟੀ ਦੇ ਉੱਤੇ ਜਿਹੜੇ ਸੇਵਾਦਾਰ ਆ ਉਹ ਬੈਠੇ ਨੇ। ਜਦੋਂ ਉਹਨਾਂ ਦੀ ਰੈਸਟ ਖਤਮ ਹੋਏਗੀ ਤਾਂ ਅਗਲੀ ਜਿਹੜੀ ਡਿਊਟੀ ਹੈ ਉਹਨਾਂ ਦੀ ਹੋਏਗੀ। ਇਸੀ ਤਰ੍ਹਾਂ ਤਰੀਕੇ ਦੇ ਨਾਲ, ਹਾਂਜੀ, ਐਸੀ ਤਰੀਕੇ ਦੇ ਨਾਲ ਤੁਸੀਂ ਦੇਖੋ ਸਾਫ਼ ਸਫਾਈ ਦਾ ਜਿਹੜਾ ਕਿੰਨਾ ਧਿਆਨ ਰੱਖਿਆ ਗਿਆ। ਜਿਹੜੀਆਂ ਸਬਜ਼ੀਆਂ ਤਿਆਰ ਕਰਕੇ, ਜਿਹੜੀਆਂ ਕਟਿੰਗ ਕਰਕੇ ਰੱਖੀ ਗਈ ਹੈ, ਉਸ ਨੂੰ ਤਿਆਰ ਕਰਨ ਵਾਸਤੇ ਜਿਹੜੇ ਸੇਵਾਦਾਰ ਹੈ ਉਸ ਤਰ੍ਹਾਂ। ਔਰ ਤੁਸੀਂ ਦੇਖੋ ਜੇ ਸੇਵਾਦਾਰ ਕੋਈ ਮੋਨਾ ਹੈਗਾ ਤਾਂ ਉਹਨਾਂ ਦੇ ਜਿਹੜੇ ਸਿਰ ਟਕੇ ਹੋਏ ਆ, ਔਰ ਬਹੁਤ ਵਧੀਆ ਗੱਲ ਹੈ ਇਹ ਸੇਵਾਦਾਰ, ਹਰ ਸੇਵਾਦਾਰਾਂ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ। ਜੇ ਆਪਾਂ ਗੱਲ ਕਰੀਏ ਭੱਠੀ ਦੀ ਤਾਂ ਇਸ ਟਾਈਮ ਜਿਹੜੀਆਂ ਭੱਠੀਆਂ ਪੂਰੀਆਂ ਗਰਮ ਹੋ ਚੁੱਕੀਆਂ ਔਰ ਅਲੱਗ-ਅਲੱਗ ਆਈਟਮ ਹੈ ਜਿਹੜੀ ਆ, ਕਈ ਤਰ੍ਹਾਂ ਦੀ ਆਈਟਮ, ਕੋਈ ਇਹ ਨਹੀਂ ਹੈਗਾ ਵੀ ਇੱਕ ਇਦਨ ਹੀ ਚੱਲਣੀ ਹੈ, ਇੱਕੋ ਟਾਈਮ ਕਈ ਕਈ ਆਈਟਮਾਂ ਜਿਹੜੀਆਂ ਉਰੇ ਲੰਗਰ ਦੇ ਵਿੱਚ ਜਿਹੜੇ ਦੇਖਣ ਨੂੰ ਮਿਲਦੀਆਂ। ਔਰ ਹਰ ਇੱਕ ਚੀਜ਼ ਦੇ ਵਿੱਚ ਜੇ ਭੱਠੀ ਦੀ ਗੱਲ ਕਰੀਏ ਤਾਂ 1, 2, 3 ਦੂਣੀ 6 ਤੇ ਅੱਗੇ 6, 9 ਭੱਠੀਆਂ ਐਟ the support ਜਿਹੜੀਆਂ ਹੈਗੀਆਂ ਉਹ ਚੱਲਦੀਆਂ ਹੈਗੀਆਂ ਸਬਜ਼ੀ ਵਾਸਤੇ। ਤੇ ਉਸ ਤੋਂ ਬਾਅਦ ਜਿਹੜੀ ਹੈ ਤੇ ਜਲੇਬੀ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਅਲੱਗ ਤੋਂ ਜਿਹੜਾ ਵਿਊ ਦਿਖਾਉਂਦੇ ਆ। ਜਦੋਂ ਆਪਾਂ ਸਬਜ਼ੀ ਖਾਂਦੇ ਆ, ਠੀਕ ਹੈ ਜੀ, ਨੂਣ ਮਿਰਚ ਤਿੱਖਾ ਹੋ ਜਾਂਦਾ ਤਾਂ ਉਹਦੇ ਵਾਸਤੇ ਮਿੱਠਾ ਜਰਾ ਜ਼ਰੂਰੀ ਹੋਣਾ ਚਾਹੀਦਾ। ਤੁਸੀਂ ਇਸ ਟਾਈਮ ਦੇਖੋ ਜਿਹੜੀ ਜਲੇਬੀ ਤਿਆਰ ਕੀਤੀ ਜਾਂਦੀ ਆ, ਪੁਰਾਣੇ ਤਰੀਕੇ ਦੇ ਨਾਲ ਜਿਵੇਂ ਜਲੇਬੀ ਤਿਆਰ ਕੀਤੀ ਜਾਂਦੀ, ਪੁਰਾਣੇ ਕਲਾ ਜਿਹੜੇ ਕਾਰੀਗਰ ਆ ਉਹਨਾਂ ਨੂੰ ਬੁਲਾ ਕੇ ਜਿਹੜਾ ਜਲੇਬੀ ਤਿਆਰ ਕੀਤੀ ਜਾਂਦੀ ਆ। ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਭੱਠੀਆਂ, ਜਿਹੜੀਆਂ ਕਿੰਨੀਆਂ ਭੱਠੀਆਂ ਜਿਹੜੀਆਂ ਜਲੇਬੀ ਦੀਆਂ ਲੱਗੀਆਂ ਹੋਈਆਂ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਪੰਡਾਲ ਹੈ ਇਹ ਜਿਹੜਾ ਭੱਠੀਆਂ ਦੇ ਨਾਲ ਭਰਿਆ ਹੋਇਆ ਔਰ ਜਲੇਬੀਆਂ ਹੀ ਜਲੇਬੀਆਂ ਜਿਹੜੀਆਂ ਕੀਤੀਆਂ ਹੋਈਆਂ। ਤੁਸੀਂ ਦੇਖੋ ਵੀ ਜੇ ਇੰਨੀਆਂ ਭੱਠੀਆਂ ਲੱਗੀਆਂ ਹੋਈਆਂ ਤਾਂ ਉਹਨਾਂ ਨੂੰ ਜੇ ਕਿੱਡੀ ਵੱਡਾ ਜਿਹੜਾ ਲੰਗਰ ਹੋਏਗਾ, ਜੇ ਉਹ ਜ਼ਿਆਦਾ ਭੱਠੀਆਂ ਹੋਣਗੀਆਂ ਤਾਂ ਜ਼ਿਆਦਾ ਲੰਗਰ ਦੇ ਵਿੱਚ ਜਿਹੜੇ ਜ਼ਿਆਦਾ ਸ਼ਰਧਾਲੂ ਵੀ ਹੋਣਗੇ। ਇਸ ਟਾਈਮ ਤੁਸੀਂ ਦੇਖੋ ਸੇਵਾ ਦੇ ਵਿੱਚ ਜਿਹੜੇ ਸਾਰੇ ਲੱਗੇ ਹੋਏ ਆ। ਜਲੇਬੀਆਂ ਕਿੰਨੀਆਂ ਤਾਜ਼ੀਆਂ ਤਾਜ਼ੀਆਂ ਜਿਹੜੀ ਜਲੇਬੀਆਂ ਉਹ ਸੰਗਤਾਂ ਨੂੰ ਗਰਮ ਗਰਮ ਹੈ ਜਿਹੜੀਆਂ ਛਕਾਈ ਜਾਂਦੀਆਂ। ਔਰ ਜੇ ਆਪਾਂ ਜਲੇਬੀ ਦੀ ਗੱਲ ਕਰੀਏ, ਕਾਫੀ ਵੱਡਾ ਜਿਹੜਾ ਸਾਈਜ਼ ਹੈ ਇਸ ਟਾਈਮ ਤੁਸੀਂ ਦੇਖ ਰਹੇ ਹੋ। ਆਮ ਕੀ ਹੁੰਦਾ ਹੈ, ਜਦੋਂ ਆਪਾਂ ਵਿਆਹ ਦੇ ਵਿੱਚ ਜਾਂਦੇ ਛੋਟੀ ਜਲੇਬੀ ਹੁੰਦੀਆਂ ਤਾਂ ਆਪਾਂ ਇਹ ਤੋਂ ਤਦਾਰ ਤੋਂ ਲਾ ਸਕਦੇ ਵੀ ਉਰੇ ਕਿੱਡੀ ਜ਼ਿਆਦਾ ਸੰਗਤ ਦੀ ਜਿਹੜੀ ਆਮਦ ਹੋਵੇਗੀ ਤੇ ਜ਼ਿਆਦਾ ਜਿਹੜਾ ਕਿੰਨੀਆਂ ਭੱਠੀਆਂ ਦੇ ਬਾਵਜੂਦ ਵੀ ਇਹ ਜਿਹੜੇ ਆ ਸੇਵਾਦਾਰ ਲੱਗੇ ਹੋਏ ਨੇ। ਜਦੋਂ ਜਲੇਬੀ ਤਿਆਰ ਹੋ ਕੇ ਜਾਂਦੀ ਆ ਜੀ, ਉਸ ਤੋਂ ਬਾਅਦ ਉਹਨਾਂ ਨੂੰ ਇੱਧਰ ਰੱਖਿਆ ਜਾਂਦਾ। ਔਰ ਤੁਸੀਂ ਦੇਖ ਸਕਦੇ ਵੀ ਜਿਹੜੀ ਪੈਕਿੰਗ ਕੀਤੀ ਹੋਈ ਆ, ਇਹ ਪੈਕਿੰਗ ਕੀਤੀ ਕੀਤੀ ਹੋਈ ਹੈ। ਜਿਹੜਾ ਕੋਈ ਸ਼ਰਧਾਲੂ ਆਉਂਦਾ, ਜਿਵੇਂ ਕਿ ਜੇ ਪ੍ਰਸ਼ਾਦ ਦਿੱਤਾ ਜਾਂਦਾ ਉਹਨਾਂ ਨੂੰ, ਦੂਰ ਦਰਾਡੇ ਜਾਣਾ, ਤਾਂ ਉਹਨਾਂ ਵਾਸਤੇ ਤੁਸੀਂ ਦੇਖੋ ਸੇਵਾਦਾਰ ਆ ਜਿਹੜੇ ਲੱਗੇ ਹੋਏ ਨੇ। ਤੇ ਇਸ ਟਾਈਮ ਜੇ ਆਪਾਂ ਗੱਲ ਕਰੀਏ ਜਿਹੜੀ ਇਹ ਜਲੇਬੀਆਂ ਦੀ ਆ, ਕਿੱਡੀ ਵੱਡੀ ਆ ਜਿਹੜੀ ਤਦਾਰ ਦੇ ਵਿੱਚ ਜਲੇਬੀਆਂ ਦੀ ਜਿਹੜੀ ਆ ਰੱਖੀ ਹੋਈ ਆ। ਔਰ ਉਸ ਤੋਂ ਬਾਅਦ ਜੇ ਆਪਾਂ ਦਿਖਾਈਏ ਹੋਰ ਤੁਹਾਨੂੰ ਮਟੀਰੀਅਲ ਦਿਖਾਈਏ ਤਾਂ ਸੇਵਾਦਾਰ ਦਿਖਾਈਏ ਜੇ ਜਿਵੇਂ ਜਿਵੇਂ ਆਪਣੀ ਡਿਊਟੀ ਦੇ ਉੱਤੇ ਲੱਗੇ ਹੋਏ ਆ। ਔਰ ਪੂਰਾ ਜਿਹੜਾ ਪੰਡਾਲ ਹੈ ਇਸ ਟਾਈਮ ਹੈ ਜਿਹੜਾ ਲੰਗਰ ਦੇ ਵਿੱਚ ਜਿਹੜੇ ਪੂਰੇ ਸੇਵਾਦਾਰ ਹੈ ਕਿੱਡਾ ਵੱਡਾ ਜਿਹੜਾ ਤੁਸੀਂ ਆਈਡੀਆ ਲਾ ਸਕਦੇ ਹੋ ਵੀ ਬੜੇ ਪਿੰਡ ਦਾ ਜਿਹੜਾ ਦੁੱਖ ਨਿਵਾਰਕ ਜਿਹੜਾ ਗੁਰਦੁਆਰਾ ਸਾਹਿਬ ਹੈ, ਇੱਥੇ ਕਿੱਡਾ ਵੱਡੀ ਜਿਹੜੀ ਆਮਦ ਹੈ ਜਿਹੜੀ ਸੰਗਤ ਦੀ ਹੋਵੇਗੀ। ਲਓ ਜੀ, ਇਹ ਤਾਂ ਹੋ ਗਿਆ ਸਬਜ਼ੀ ਦੇ ਜਲੇਬੀਆਂ ਦੀ ਗੱਲ ਹੋਈ ਹੈ, ਕਿਵੇਂ ਕਿਵੇਂ ਤਿਆਰ ਕੀਤਾ ਜਾਂਦਾ। ਉਹਨੂੰ ਬਣਾਉਣ ਵਾਸਤੇ ਕਿਹਨਾਂ ਕਿਹਨਾਂ ਦੇ ਕਿਹੜੇ ਕਿਹੜੇ ਹੱਥ ਲੱਗਦੇ ਆ, ਕਿਹੜੀ ਕਿਹੜੀ ਰੂਹਾਂ ਲੱਗਦੀਆਂ, ਇਸ ਟਾਈਮ ਕੀ ਕੀ ਯੂਜ਼ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਵਿੱਚ ਜਦੋਂ ਜਿਹੜਾ ਮਟੀਰੀਅਲ ਪੈਂਦਾ, ਜਿਵੇਂ ਕਿ ਆਲੂ ਹੋ ਗਏ, ਪਿਆਜ਼ ਹੋ ਗਏ, ਉਹਨਾਂ ਨੂੰ ਚੀਰਨ ਵਾਸਤੇ ਜਿਹੜੀਆਂ ਬੀਬੀਆਂ ਲੱਗੀਆਂ ਹੋਈਆਂ, ਛੋਟੇ ਛੋਟੇ ਬੱਚੇ ਲੱਗੇ ਹੋਏ ਆ। ਤੁਸੀਂ ਇਸ ਟਾਈਮ ਦੇਖੋ, ਜੇ ਬੱਚੇ ਨੂੰ ਆਪਾਂ ਕਹਿ ਦਈਏ ਫੋਨ ਦੇ ਉੱਤੇ ਬੰਦਾ, ਬੱਚਾ ਸਾਹ ਨਹੀਂ ਲੈਂਦਾ। ਇਸ ਟਾਈਮ ਬੱਚਿਆਂ ਨੇ ਫੋਨ ਛੱਡ ਕੇ ਸੇਵਾ ਦੇ ਵਿੱਚ ਲੱਗੇ ਹੋਏ ਆ। ਬਹੁਤ ਵੱਡੀ ਗੱਲ ਹੈ ਬੜੇ ਪਿੰਡ ਦੀ ਜਿਹੜੀਆਂ ਸੇਵਾ ਦੇ ਵਿੱਚ ਇਹ ਬੱਚੇ ਜਿਹੜੇ ਲੱਗੇ ਹੋਏ ਆ। ਔਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਸਬਜ਼ੀ ਬਣਾਉਣ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮੱਕੀ ਦੀ ਰੋਟੀ ਦੀ, ਆਮ ਜਿਹੜੀ ਮੱਕੀ ਦੀ ਰੋਟੀ ਹੈ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਪਤਾ ਸਾਡੇ ਮਸ਼ਹੂਰ ਜਿਹੜੇ ਪੰਜਾਬ ਦੇ ਵਿੱਚ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਹੈ। ਜੇ ਆਪਾਂ ਉਹ ਜਦ ਇਹ ਨਾ ਲੰਗਰ 'ਚ ਹੋਈਏ ਤਾਂ ਆਪਾਂ ਕਹਿੰਦੇ ਵੀ ਸਵਾਦ ਹੀ ਨਹੀਂ ਆਇਆ। ਤੇ ਜੇ ਸਾਡਾ ਪੰਜਾਬ ਹੈ ਜਿਹੜਾ ਪੰਜਾਬ ਹੈ ਸਿਰਫ ਸਵਾਦਾਂ ਕਰਕੇ ਹੀ ਜਿਹੜਾ ਗਿਣਿਆ ਜਾਂਦਾ। ਇਸ ਟਾਈਮ ਤੁਸੀਂ ਦੇਖ ਰਹੇ ਹੋ ਮੱਕੀ ਦੀ ਰੋਟੀ ਹੈ ਜਿਹੜੀ ਆ ਉਹ ਤਿਆਰ ਕੀਤੀ ਜਾਂਦੀ ਹੈ ਕਿਹਨਾਂ ਕਿਹਨਾਂ ਤਰੀਕਿਆਂ ਦੇ ਨਾਲ ਔਰ ਵੱਡੀ ਭੱਠੀ ਦੇ ਨਾਲ, ਵੱਡੀ ਭੱਠੀ ਦੇ ਨਾਲ ਉਹ ਦੇਖ ਰਹੇ ਹੋ। ਔਰ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲਦਾ, ਛੋਟੇ ਛੋਟੇ ਬੱਚੇ ਆ ਜਿਹੜੇ ਇਸ ਦੇ ਲੰਗਰ ਦੇ ਵਿੱਚ ਤੁਹਾਨੂੰ ਦਿਖਾਈ ਜ਼ਰੂਰ ਦਿੰਦੇ ਆ। ਔਰ ਜਿਵੇਂ ਕਿ ਉਹ ਚਾਹੇ ਆਟਾ ਵੇਲਦੇ ਹੋਣ ਜਾਂ ਰੋਟੀਆਂ ਸੇਕਦੇ ਹੋਣ, ਇਸ ਟਾਈਮ ਤੁਸੀਂ ਦੇਖੋ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਲੰਗਰ ਦੇ ਵਿੱਚ ਜਿਹੜਾ ਸੇਵਾ ਜ਼ਰੂਰ ਕਰਨ ਲੱਗੇ ਹੋਏ ਆ। ਉਸ ਤੋਂ ਬਾਅਦ ਜੇ ਆਪਾਂ ਹੋਰ ਅੱਗੇ ਆਈਏ ਤਾਂ ਆਪਾਂ ਨੂੰ ਦੇਖਣ ਨੂੰ ਮਿਲਦਾ, ਫਿਰ ਆਪਾਂ ਉਹੀ ਚੀਜ਼ ਦੇਖਣ ਨੂੰ ਮਿਲਦਾ। ਤੇ ਛੋਟੇ ਛੋਟੇ ਬੱਚੇ ਮੈਂ ਕਹਾਂਗਾ ਜ਼ਰੂਰ ਦਿਖਾਓ, ਕਿਉਂਕਿ ਸਾਡੇ ਬੱਚਿਆਂ ਨੂੰ ਜਿਹੜੀ ਰੋਟੀਆਂ ਬਣਾਉਣ ਦਾ ਬਿਲਕੁਲ ਪਤਾ ਨਹੀਂ ਹੈਗਾ। ਤੇ ਜੇ ਆਪਾਂ ਉਹਨਾਂ ਨੂੰ ਸਿਖਾਵਾਂਗੇ ਤਾਂ ਹੀ ਪਤਾ ਲੱਗੂਗਾ। ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਜਿਹੜੀਆਂ ਦਾਦੀਆਂ, ਜੇ ਆਪਾਂ ਗੱਲ ਕਰੀਏ, ਆਹ ਦੇਖੋ ਛੋਟੇ ਛੋਟੇ ਬੱਚੇ ਆ, ਉਹ ਕਿਵੇਂ ਕਿਵੇਂ ਆਟਾ ਗੁੰਨਦੇ ਆ, ਉਹਨਾਂ ਨੂੰ ਪਤਾ ਲੱਗਦਾ ਔਰ ਕਿਵੇਂ ਕਿਵੇਂ ਆ ਜਿਹੜੀ ਰੋਟੀ ਹੈ ਉਹ ਜਿਹੜੀ ਬਣਾਉਣੀ ਹੈ ਦਿਖਾਈ ਦੇ ਰਹੀ ਹੈ। ਔਰ ਫਿਰ ਉਸ ਤੋਂ ਜੇ ਆਪਾਂ ਅੱਗੇ ਆ ਜਾਈਏ ਤਾਂ ਉਹ ਤੋਂ ਬਾਅਦ ਆਪਾਂ ਕਣਕ ਦੇ ਜਿਹੜੇ ਪ੍ਰਸ਼ਾਦੇ ਆ ਉਹ ਵੀ ਤਿਆਰ ਕੀਤੇ ਜਾ ਰਹੇ ਆ। ਇਸ ਟਾਈਮ ਤੁਸੀਂ ਦੇਖ ਰਹੇ ਹੋ ਜਿਹੜੇ G STAR TV ਵੱਲੋਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ, ਬੜੇ ਪਿੰਡ ਦਾ ਜਿਹੜਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ, ਉਹਨਾਂ ਦੀਆਂ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਵੱਡੀਆਂ ਤਵੀਆਂ ਦੇ ਉੱਤੇ ਆਪਾਂ ਹੋਰ ਅੱਗੇ ਆਈਏ ਤਾਂ ਉਸ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਵੀ ਵੱਡਾ ਕਿੱਡਾ ਸੇਕ ਜਿਹੜਾ ਲੱਗਿਆ ਹੋਇਆ ਔਰ ਕਿੰਨੇ ਪ੍ਰਸ਼ਾਦੇ ਦੀ ਜਿਹੜੀ ਹੈ ਕਿੰਨੀ ਜਲਦੀ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ। ਤੇ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿਵੇਂ ਕਿਵੇਂ ਜਿਹੜੀ ਆਟਾ ਗੁੰਨਣ ਦੀ ਵਿਧੀ ਹੈ ਉਹ ਵੀ ਤੁਹਾਨੂੰ ਦਿਖਾਈਏ। ਜਦੋਂ ਆਟਾ ਹੈ ਜਿਹੜਾ ਚੱਕੀ ਦੇ ਉੱਤੇ ਬਹੁਤ ਹੀ ਫਰੈਸ਼ ਆਉਂਦਾ ਹੈ, ਪਰ ਲੇਕਿਨ ਫਿਰ ਵੀ ਉਹਦੇ ਵਿੱਚ ਕੋਈ ਵੀ ਚੀਜ਼ ਕੋਈ ਮਿਲਾਵਟ ਨਾ ਹੋਵੇ, ਫਿਰ ਵੀ ਉਹਨੂੰ ਛਾਣਿਆ ਜਾਂਦਾ। ਛਾਣ ਤੋਂ ਬਾਅਦ ਉਹਨੂੰ ਪਾਇਆ ਜਾਂਦਾ ਹੈ ਮਸ਼ੀਨ ਦੇ ਉੱਤੇ। ਤੁਸੀਂ ਇਸ ਟਾਈਮ ਦੇਖ ਰਹੇ ਹੋ ਮਸ਼ੀਨ ਤੇ ਜਿਹਦੇ ਵਿੱਚ ਆਟਾ ਪਾਇਆ ਜਾਂਦਾ ਹੈ, ਚਾਹੇ ਉਹ ਕਣਕ ਦਾ ਹੋਵੇ, ਚਾਹੇ ਹੋਵੇ ਮੱਕੀ ਦਾ ਹੋਵੇ, ਤਾਂ ਉਹਨੂੰ ਜਿਵੇਂ ਘਰ 'ਚ ਜਿਹੜਾ ਗੁੰਨਿਆ ਜਾਂਦਾ ਹੈ ਉਸ ਤਰੀਕੇ ਦੇ ਨਾਲ ਆਟਾ ਗੁੰਨਣ ਤੋਂ ਬਾਅਦ ਜਿਹੜਾ ਉਹ ਥੱਲੇ ਆਉਂਦਾ ਹੈ ਤੇ ਥੱਲੇ ਆਉਣ ਤੋਂ ਬਾਅਦ ਜਿਹੜੇ ਬੱਚੇ ਆ ਉਹਨਾਂ ਨੂੰ ਚੱਕ ਕੇ ਅੱਗੇ ਸਰਵ ਕਰਦੇ ਆ। ਐਵੇਂ ਟੀਮ ਟੂ ਟੀਮ ਜਿਹੜੀ ਬਣਾਈ ਹੋਈ ਹੈ ਲੰਗਰ ਦੇ ਵਿੱਚ।
ਤੇ ਇੱਥੇ ਨਹੀਂ, ਜਿੱਥੇ ਹੋਰ ਭੱਠੀਆਂ ਜਿਹੜੀਆਂ ਲੱਗੀਆਂ ਹੋਈਆਂ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਈਏ, ਜਿਹੜੇ ਸੇਵਾਦਾਰ ਬੱਚੇ ਲੱਗੇ ਹੋਏ ਆ। ਔਰ ਜੇ ਦੇਖੀਏ ਇਸ ਟਾਈਮ ਛੋਟੇ ਛੋਟੇ ਬੱਚੇ ਆ ਜਿਹੜੇ, ਆਪਾਂ ਜੇ ਗੱਲ ਕਰੀਏ ਗੁਰਦੁਆਰਾ ਸਾਹਿਬ ਦੇ ਬਰਤਨਾਂ ਦੀ, ਗੁਰਦੁਆਰਾ ਸਾਹਿਬ ਦੇ ਬਰਤਨਾਂ ਦੀ ਗੱਲ ਕਰੀਏ, ਗੁਰਦੁਆਰਾ ਬੜਾ ਪਿੰਡ, ਔਰ ਇਹ ਵੱਡਾ ਜਿਹੜਾ ਸਮਾਗਮ ਹੈ ਹਰ ਸਾਲ ਦੀ ਤਰ੍ਹਾਂ ਕਰਿਆ ਜਾਂਦਾ। ਉਸ ਤੋਂ ਬਾਅਦ ਤੁਹਾਨੂੰ ਦਿਖਾਈਏ, ਰੋਟੀ ਜਦੋਂ ਆ ਜਾਂਦੀ ਹੈ, ਗਰਮ ਗਰਮ ਰੋਟੀ ਦੇ ਉੱਤੇ ਘੇ ਜਿਹੜਾ ਉਹ ਲਾਇਆ ਜਾਂਦਾ। ਮੱਕੀ ਦੀ ਰੋਟੀ ਹੋਈ ਹੈ, ਚਾਹੇ ਹੋਵੇ ਕਣਕ ਦੀ। ਦੇਖੋ, ਪਰ ਬੀਬੀਆਂ ਮਾਡਰਨ ਹੋ ਗਈਆਂ, ਹੱਥ ਨਾਲ ਨਹੀਂ ਲਾਉਂਦੀਆਂ, ਚਮਚੇ ਨਾਲ ਨਹੀਂ, ਹੁਣ ਪਲਾਸਟਿਕ ਦੇ ਚਮਚੇ ਜਿਹੜੇ ਆ ਗਏ ਆ, ਉਹਦੇ ਨਾਲ ਆ ਜਿਹੜਾ ਉਹ ਘੇ ਲਾਇਆ ਜਾਂਦਾ। ਔਰ ਉਸ ਤੋਂ ਬਾਅਦ ਜਿਹੜੀ ਇਹ ਰੋਟੀ ਹੈ ਉਹ ਪੈਕਿੰਗ ਕਰਕੇ ਉਹਨੂੰ ਸਾਂਭ ਸੰਭਾਲ ਵਾਸਤੇ ਰੱਖੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਸਰਵ ਕਰਨ ਵਾਸਤੇ ਦਿੱਤਾ ਜਾਂਦਾ, ਪਰ ਉਹਨੂੰ ਵੀ, ਰੋਟੀ ਨੂੰ ਵੀ ਪੂਰਾ ਢੱਕ ਕੇ ਜਿਹੜਾ ਰੱਖਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਬਹੁਤ ਲੰਬੇ ਅਰਸੇ ਤੋਂ ਅਸੀਂ ਦੇਖਦੇ ਆ ਰਹੇ ਹਾਂ ਵੀ ਜਿਹੜੇ ਸਾਡੇ ਇਲਾਕੇ ਵਿੱਚ ਤਕਰੀਬਨ ਜਿਹੜਾ ਲੰਗਰ ਹੈ, ਸਭ ਤੋਂ ਵੱਡਾ ਜਿਹੜਾ ਲੰਗਰ ਹੈ, ਉਹਨਾਂ ਨੂੰ ਤਿਆਰ ਕਰਨ ਦਾ ਤਰੀਕਾ ਅਸੀਂ ਤੁਹਾਨੂੰ ਦਿਖਾਇਆ ਬਰੀਕੀ ਦੇ ਵਿੱਚ, ਕਿਵੇਂ ਕਿਵੇਂ ਜਿਹੜਾ ਤਿਆਰ ਕੀਤਾ ਜਾਂਦਾ, ਕਿਵੇਂ ਕਿਵੇਂ ਆਟਾ ਗੁੰਨਿਆ ਜਾਂਦਾ, ਸਾਰੀਆਂ ਤੁਹਾਨੂੰ ਅਸੀਂ ਵਿਧੀਆਂ ਦਿਖਾਈਆਂ। ਲੇਕਿਨ ਅੱਜ ਉਹਨਾਂ ਦੀ ਜਿਹੜੀ ਮੈਨੇਜਮੈਂਟ ਜਿਹੜੀ ਕਮੇਟੀ ਹੈ ਔਰ ਬਾਬਾ ਜੀ ਦੇ ਦੇਖ ਰੇਖ ਦੇ ਨਾਲ ਸੇਵਾਦਾਰ ਆ ਜਿਹੜੇ ਨਿਰੰਤਰ ਕਈ ਦਿਨਾਂ ਤੋਂ ਔਰ ਕਈ ਦਿਨ ਅੱਗੇ ਲੰਬੇ ਅਰਸੇ ਤੋਂ ਹੋਰ ਅੱਗੇ ਜਿਹੜੀਆਂ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ, ਤੇ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਗੱਲ ਕਰੀਏ ਆਪਾਂ, ਇੱਕ ਲੰਗਰ ਹੈ ਜਿਹੜਾ ਕਿੰਨੇ ਕੁ ਦਿਨ ਤੋਂ ਜਿਹੜਾ ਸਟਾਰਟ ਹੋ ਚੁੱਕਾ ਹੈ?
ਇਹ ਲੰਗਰ ਜੀ ਸਾਡਾ ਇੱਕ ਹਫ਼ਤਾ ਚੱਲੇਗਾ ਤੇ 17 ਤਰੀਕ, 16, 17 ਤਰੀਕ ਬੰਦ ਹੋਏਗਾ। 16, 11 ਤੋਂ ਸ਼ੁਰੂ ਕਰਕੇ 16 ਤਰੀਕ ਸ਼ਾਮ ਨੂੰ ਸਮਾਪਤੀ ਹੋਏਗੀ। ਫਿਰ ਵੀ ਨਿਰੰਤਰ ਮਿਡਨਾਈਟ, ਆਫਟਰ ਮਿਡਨਾਈਟ ਤੱਕ ਕੰਟੀਨਿਊ ਚੱਲਦਾ ਰਹਿੰਦਾ ਹੈ। ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਬਾਬਾ ਜੀ ਆਮਦ ਦੀ, ਇਸ ਲੰਗਰ ਦੇ ਵਿੱਚ ਆਮਦ ਦੀ ਤਾਂ ਜੋ ਕੁੱਲ ਕੋਈ ਕਮੀ ਓ ਨਹੀਂ ਹੈਗੀ ਆ। ਜੇ ਆਪਾਂ ਗੱਲ ਕਰੀਏ ਵੈਸੇ ਮੋਟਾ ਮੋਟਾ ਆਈਡੀਆ ਜੀ, ਕਿੰਨੀ ਕੁ ਸੰਗਤ ਹੈ ਜਿਹੜੀ ਡੇਲੀ ਦੀ ਆ ਜਾਂਦੀ?
ਦੇਖੋ ਜੀ, ਸੰਗਤ ਤਾਂ ਮਹਾਰਾਜ ਭੇਜਦੇ ਆ, ਉਹਨਾਂ ਦੇ ਹਿਸਾਬ ਨਾਲ ਕੋਈ ਅਸੀਂ ਕਦੇ ਕਾਊਂਟਿੰਗ ਨਹੀਂ ਕੀਤੀ। ਪਰ ਇਹ ਹੈਗਾ ਵੀ ਸੰਗਤ ਦਾ ਜਿੱਦਾਂ ਤੁਸੀਂ ਕਹਿੰਦੇ ਨਾ ਵੀ ਜਿੱਦਾਂ ਸੰਗਤ ਦਾ ਫਲੱਡ ਆ ਜਾਂਦਾ ਇੱਕ ਤਰ੍ਹਾਂ ਨਾਲ, ਉਹ ਆਇਆ ਰਹਿੰਦਾ। ਇਹ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਆਉਂਦੀ ਸੰਗਤ, ਕਿੱਧਰ ਜਾਂਦੀ। ਆਪੇ ਮਹਾਰਾਜ ਕੰਟਰੋਲ ਕਰਨ ਵਾਲੇ ਆ, ਉਹੀ ਸਾਰਾ ਇੰਤਜ਼ਾਮ ਆ, ਸਭ ਮਹਾਰਾਜ ਦੇ ਭਰੋਸੇ ਚੱਲ ਰਿਹਾ।
ਤੇ ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਧੰਨਵਾਦ ਹੈ ਭਾਈ ਸਾਹਿਬ ਹੋਰਾਂ ਦਾ, ਜੀ ਟੀਵੀ ਵਾਲਿਆਂ ਦਾ, ਜਿਹੜੇ ਆ ਕੇ ਲੰਗਰ ਦੀ ਸੇਵਾ ਨੂੰ ਇਹ ਸੰਗਤਾਂ ਤੱਕ ਪਹੁੰਚਾ ਰਹੇ ਹੈ। ਅਨੰਦਪੁਰ ਸਾਹਿਬ ਜਿਹੜੀ ਧਰਤੀ ਪਾਵਨ ਧਰਤੀ ਹੈ, ਸਾਡੇ ਕਿੰਨੇ ਚੰਗੇ ਭਾਗ ਹੈ, ਸਾਡਾ ਜਨਮ ਇੱਥੇ ਹੋਇਆ। ਤੇ ਅਨੰਦਪੁਰ ਸਾਹਿਬ ਇਤਿਹਾਸਕ ਇਹ ਜੋੜ ਮੇਲਾ, ਹੋਲਾ ਮਹੱਲਾ, ਇਹ ਸੰਗਤਾਂ ਬਾਹਰੋਂ ਦੂਰ ਦੁਰਾਡੇ ਤੋਂ ਆਉਂਦੀਆਂ, ਉਹਨਾਂ ਦੇ ਨਾ ਸਵਾਗਤ ਵਾਸਤੇ ਇਲਾਕੇ ਸੰਗਤ ਦੀ ਭਾਵਨਾ ਸੀਗੀ ਆਪਾਂ ਨੂੰ ਜਲ ਪਾਣੀ ਛਕਾਈਏ, ਸਵਾਗਤ ਕਰੀਏ। ਜਦ ਸ਼ੁਰੂ ਲੰਗਰ ਹੋਇਆ ਨਾ 1978 'ਚ, ਉਦੋਂ ਸੰਗਤ ਬੜੀ ਘੱਟ ਸੀਗੀ ਤੇ ਸਾਧਨ ਬੜੇ ਘੱਟ ਸੀਗੇ, ਵਸੀਲੇ ਬੜੇ ਘੱਟ ਸੀ, ਪਰ ਚਾਅ ਬਹੁਤ ਸੀਗਾ। ਸੋ ਉਹਨਾਂ ਔਖੇ ਪੜਾਵਾਂ ਚੋਂ ਲੰਘਦੇ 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 ਅੱਜ ਐਸ ਪੜਾਅ 'ਤੇ ਪਹੁੰਚੇ ਆ। ਅੱਜ ਸੰਗਤਾਂ ਨੂੰ ਮਹਾਰਾਜ ਸੰਭਾਲ ਸਕਦੇ, ਸਾਡੇ ਸੰਭਾਲਣ ਤੋਂ ਵੱਸ ਦੀ ਗੱਲ ਹੈ ਨਹੀਂ, ਨਾ ਸਾਡੀ ਕੋਈ ਸਿਆਣਪ ਹੈ। ਤੇ ਮਹਾਰਾਜ ਕਹਿੰਦੇ ਆ ਕਿ ਸਤਿਗੁਰੂ ਕੀ ਸੇਵਾ ਗਾਖੜੀ, ਸਿਰ ਦੀਜੇ ਆਪ ਗਵਾਏ। ਇਹ ਸੇਵਾ ਬਹੁਤ ਔਖੀ ਹੈ ਕਰਨੀ, ਸਿਰ ਦੇਣਾ ਪੈਂਦਾ ਹੈ, ਆਪਣੇ ਆਪ ਨੂੰ ਮਿਟਾਉਣਾ ਪੈਂਦਾ ਹੈ, ਫੇਰ ਜਾ ਕੇ ਇਹ ਸੇਵਾ ਹੁੰਦੀ। ਤੇ ਗੁਰੂ ਨਾਨਕ ਸਾਹਿਬ ਦਾ ਤੋਰਿਆ ਇਹ ਮਿਸ਼ਨ, ਉਹਨਾਂ ਦੀ ਕਿਰਪਾ ਦੇ ਨਾਲ ਇਹ ਸੰਗਤਾਂ ਉਸ ਰਾਹ 'ਤੇ ਤੁਰੀਆਂ ਹੋਈਆਂ ਤੇ ਸੰਗਤਾਂ ਦੀ ਸੇਵਾ ਕਰਕੇ ਹੁੰਦਾ ਹੈ ਪਿਆਰ ਨਾਮਨਾ ਖੱਟ ਰਹੀ। ਮਹਾਰਾਜ ਕਿਰਪਾ ਕਰੇ, ਇਹ ਸੇਵਾ ਸਾਨੂੰ ਸਾਰੇ ਇਲਾਕੇ ਸੰਗਤਾਂ ਨੂੰ ਪ੍ਰਾਪਤ ਹੁੰਦੀ ਹੈ। ਬਾਕੀ ਸੰਗਤ ਕਿੰਨੀ ਆਉਂਦੀ ਹੈ, ਕਿੱਥੋਂ ਆਉਂਦੀ ਹੈ, ਇਹ ਸਤਿਗੁਰੂ ਜਾਣਦੇ ਆ। ਰਸਦ ਇੰਨੀ ਆ ਰਹੀ ਆ, ਜਿਹੜਾ ਵੀ ਕੋਈ ਆਉਂਦਾ ਹੈ, ਚਾਹੇ ਗਰੀਬ ਆਵੇ, ਕੋਈ ਅਮੀਰ ਆਵੇ, ਸ਼ਹਿਰੋਂ ਆਵੇ, ਕੋਈ ਪਿੰਡੋਂ ਆਵੇ, ਖਾਲੀ ਕੋਈ ਨਹੀਂ ਆਉਂਦਾ, ਕੋਈ ਖਾਲੀ ਨਾ, ਚਾਹੇ ਦੁੱਧ ਲਿਆਵੇ, ਚਾਹੇ ਰਸਦ ਲਿਆਵੇ। ਉਹ ਉਹਨਾਂ ਦੀ ਇੰਨੀ ਬਰਕਤ ਹੈ ਕਿ ਦਿਨ ਰਾਤ ਇਹ ਬਾਬੇ ਨਾਨਕ ਦਾ ਭੰਡਾਰਾ ਚੱਲੀ ਜਾ ਰਿਹਾ, ਕੋਈ ਤੋੜ ਹੁਣ ਤੱਕ ਤਾਂ ਆਈ ਨਹੀਂ। ਤੇ ਮਹਾਰਾਜ ਆਪ ਹੀ ਕਾਰਜ ਫਿਰ ਕਰਾ ਲੈਂਦੇ। ਹੈ ਕਾਰ ਔਖੀ, ਇਹ ਕੋਈ ਸ਼ੱਕ ਨਹੀਂ, ਮਹਾਰਾਜ ਆਪ ਕਰਾ ਲੈਣ, ਆਪ ਵਿੱਚ ਵਰਤੇ, ਹੁਣ ਵੀ ਉਹੀ ਕਰਾ ਰਹੇ। ਜੇ ਸਾਨੂੰ ਕੋਈ ਕਵੇ, ਮੈਨੂੰ ਪੱਤਰਕਾਰ ਪੁੱਛ ਲੈਂਦੇ ਜੀ, ਤੁਹਾਡੀ ਕਿੱਦਾਂ ਪਲਾਨ ਕਰਦੇ ਆ, ਡਿਊਟੀਆਂ ਕਿੱਦਾਂ ਲਾਉਂਦੇ ਆ। ਕੋਈ ਪਲੈਨਿੰਗ ਨਹੀਂ ਹੈ, ਕੋਈ ਮੀਟਿੰਗ ਨਹੀਂ ਹੈਗੀ। ਇਹ ਸਤਿਗੁਰੂ ਆਪ ਹੀ ਕਿਰਪਾ ਕਰਕੇ ਆਪਣੇ ਸੇਵਾਦਾਰਾਂ ਕੋਲੋਂ, ਲਾਂਗਰੀਆਂ ਕੋਲੋਂ, ਬੀਬੀਆਂ ਕੋਲੋਂ, ਉਹਨਾਂ ਦੀ ਰੋਟੇਸ਼ਨ ਉਹੀ ਬਣਾਈ ਜਾਂਦੇ, ਉਹ ਆਪੇ ਕਰੀ ਜਾਂਦੇ। ਇਸ ਤਰੀਕੇ ਨਾਲ ਮਹਾਰਾਜ ਨੇ ਇਸ ਸੇਵਾ ਕਰਦਿਆਂ ਕਰਦਿਆਂ ਸਾਨੂੰ ਇਸ ਮੁਕਾਮ ਤੇ ਪਹੁੰਚਾਇਆ। ਆ ਦੇਸ਼ ਪ੍ਰਦੇਸ਼ ਤੋਂ ਸੰਗਤਾਂ ਖੁਸ਼ ਹੋ ਕੇ ਸਾਨੂੰ ਇਸ ਲਈ ਵਧਾਈ ਦਿੰਦੇ। ਮਹਾਰਾਜ ਕਿਰਪਾ, ਇਹੀ ਬੇਨਤੀ ਹੈ ਕਿ ਸਾਨੂੰ ਜੋੜ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਬਾਬਾ ਜੀ ਨੇ ਕਿਹਾ ਵੀ ਦੇਸ਼ ਤੋਂ ਵਿਦੇਸ਼ ਦੀ ਜਿਹੜੀ ਸੰਗਤ ਹੈ, ਉਹ ਬਹੁਤ ਮੁਬਾਰਕਬਾਦ ਦਿੰਦੀ ਆ। ਉੱਥੇ ਵੀ ਮੈਂ ਸੰਗਤਾਂ ਨੂੰ ਦੱਸ, ਜਿੱਦਾਂ ਸਾਡੀ ਜਿਹੜੀ G STAR TV ਦੀ ਦੇਸ਼ਾਂ ਦੇ ਵਿਦੇਸ਼ਾਂ ਦੇ ਸੰਗਤ ਦੇ ਵਿੱਚ ਬੈਠੀ ਆ, ਇੱਕ ਇਹੀ ਲੰਗਰ ਹੈ ਜਿਹੜਾ ਪਿਛਲੀ ਵਾਰ ਸਾਨੂੰ ਦੇਖਿਆ ਗਿਆ ਐਸਐਸਪੀ ਸਾਹਿਬ ਵਾਸਤੇ ਸਪੈਸ਼ਲ ਤੌਰ ਤੋਂ ਲੰਗਰ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ। ਬਹੁਤ ਵੱਡੀ ਗੱਲ ਹੈ, ਇੱਕ ਸਾਡੇ ਇਲਾਕੇ ਵਿੱਚ ਮਾਣ ਦੀ ਗੱਲ ਹੈ ਕਿ ਸਾਡੇ ਇਲਾਕੇ ਵਿੱਚ ਉਹ ਐਦਾਂ ਦੇ ਜਿਹੜੇ ਲੰਗਰ ਹੈ ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਸਨਮਾਨਿਤ ਕੀਤਾ ਗਿਆ। ਔਰ ਇਸ ਵਾਰ ਜੇ ਗੱਲ ਕਰੀਏ ਸਰ ਹੁੱਲੜਬਾਜ਼ੀ ਦੀ, ਮੈਂ ਹਰ ਇੱਕ ਪਾਸੇ ਜਦੋਂ ਵੀ ਮੈਂ ਗੱਲ ਕਰਦਾ ਤਾਂ ਮੈਂ ਕੋਈ ਨਾ ਕੋਈ ਪ੍ਰਸ਼ਾਸਨ ਬਾਰੇ ਵੀ ਜ਼ਰੂਰ ਗੱਲ ਕਰਦਾ। ਇਸ ਵਾਰ ਥੋੜ੍ਹਾ ਜਿਹਾ ਸਰਕਾਰ ਵੱਲੋਂ ਜਿਹੜੀ ਸਖਤਾਈ ਕੀਤੀ ਗਈ ਆ, ਕਾਫੀ ਜਿਹੜਾ ਕੰਟਰੋਲ ਤੁਹਾਨੂੰ ਦੇਖਣ ਨੂੰ ਮਿਲਿਆ ਜੀ?
ਹੁੱਲੜਬਾਜ਼ੀ ਤੇ ਇਸ ਵਾਰੀ ਬਹੁਤ ਕੰਟਰੋਲ ਕੀਤਾ ਗਿਆ ਤੇ ਲੋਕਾਂ ਨੇ ਵੀ ਉਸ ਬਾਤ ਨੂੰ ਮਤਲਬ ਪੂਰੀ ਤਰ੍ਹਾਂ ਨਾਲ ਕੋਆਪਰੇਟ ਕੀਤਾ ਤੇ ਸਹਿਯੋਗ ਦਿੱਤਾ। ਸੋ ਇਸ ਕਰਕੇ ਗੌਰਮੈਂਟ ਵੀ ਤਦੇ ਕਾਮਯਾਬ ਕਿਸੇ ਚੀਜ਼ ਨੂੰ ਕਰ ਸਕਦੀ ਹੈ ਜੇਕਰ ਕਿ ਲੋਕਾਂ ਦਾ ਸਹਿਯੋਗ ਮਿਲੇ।
ਵਧੀਆ ਹੋਇਆ।
ਐਤਕੀਂ ਜਿਹੜੀ ਹੂਟਿੰਗ ਸੀ ਉਹ ਬਹੁਤ ਘੱਟ ਹੈ। ਹਾਂ, ਹੁੱਲੜਬਾਜ਼ੀ ਬਹੁਤ ਘੱਟ ਹੈ। ਹਾਂ, ਇਸ ਗੱਲ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਕੈੜੇ ਹੋ ਕੇ ਹੱਥ ਪਾਇਆ। ਬਹੁਤ ਵਧੀਆ।
ਸਾਰੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਵਧੀਆ ਸਮਝਦੇ, ਕਿਉਂਕਿ ਸਾਡੇ ਜਦੋਂ ਬੱਚੇ ਆ ਜੀ, ਜਦੋਂ ਅਕਸਰ ਅਸੀਂ ਇੰਟਰਵਿਊ ਕਰਦੇ ਹਾਂ ਤਾਂ ਇਹ ਗੱਲ ਮੈਂ ਜ਼ਰੂਰ ਸ਼ੇਅਰ ਕਰਦਾ ਵੀ ਜਿਹੜੇ ਹੁੱਲੜਬਾਜ਼ੀ ਕਰਦੇ ਆ, ਸਾਡੇ ਮਾਂ-ਬਾਪ ਦੀ ਵੀ ਇਹ ਬਹੁਤ ਵੱਡਾ ਫਰਜ਼ ਬਣਦਾ ਹੈ, ਜਦੋਂ ਸਾਡਾ ਬੱਚਾ ਬਾਹਰ ਜਾਂਦਾ ਹੈ, ਮੋਟਰਸਾਈਕਲ ਲੈ ਕੇ ਜਾਂਦਾ, ਤਾਂ ਉਹਨੂੰ ਸਮਝਾਉਣਾ ਜ਼ਰੂਰ ਚਾਹੀਦਾ, ਕਿਉਂਕਿ ਜਦੋਂ ਵੱਡੇ ਵੱਡੇ ਹੌਰਨ ਲਾਉਂਦੇ, ਹਰੇਕ ਬੰਦਾ ਅੱਜ ਕੱਲ੍ਹ ਬਿਮਾਰੀ ਦੇ ਨਾਲ ਪੀੜਤ ਹੈ, ਕਿਸੇ ਨੂੰ ਹਾਰਟ ਦੀ ਵੀ ਪ੍ਰੋਬਲਮ ਹੁੰਦੀ, ਜਦੋਂ ਹੌਰਨ ਵੱਜਦਾ ਤਾਂ ਉਹ ਹਾਰਟ ਦੇ ਉੱਤੇ ਪੰਪਿੰਗ ਜ਼ਰੂਰ ਕਰਦਾ। ਤੇ ਬਹੁਤ ਵੱਡਾ ਉਪਰਾਲਾ ਸਰਕਾਰ ਦਾ, ਅਸੀਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਸ਼ੇਅਰ ਕਰਾਂਗਾ, ਆਪਾਂ ਨੂੰ ਕੋਈ ਕਠਿਨਾਈ ਤਾਂ ਨਹੀਂ ਜੀ ਸਰਕਾਰ ਦੁਆਰੇ ਵੱਲੋਂ ਕੋਈ?
ਨਹੀਂ, ਸਾਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਪੂਰਾ ਕੋਆਪਰੇਟ ਕੀਤਾ ਜਾ ਰਿਹਾ ਜੀ। ਤੇ ਬਾਕੀ ਇਹ ਹੈਗਾ ਵੀ ਜਿਹੜਾ ਕੰਮ ਮਹਾਰਾਜ ਕਰਾ ਰਹੇ ਆ, ਇਹ ਵਡਿਆਈ ਆ ਸਾਡੇ ਪਿੰਡਾਂ ਦੀ ਹੋ ਰਹੀ ਆ, ਤੇ ਇਸ ਕਰਕੇ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ, ਕਿਉਂ ਇਸੇ ਤਰ੍ਹਾਂ ਸਾਨੂੰ ਵਡਿਆਈ ਉਹਨਾਂ ਨੇ ਬਖਸ਼ੀ ਆ ਤੇ ਬਖਸ਼ਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬਾਬਾ ਜੀ ਨੂੰ ਔਰ ਜਿੰਨੇ ਸੇਵਾਦਾਰ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਹੈ, ਉਹਨਾਂ ਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਣ ਔਰ ਉਹਨਾਂ ਦੀ ਸਿਹਤ ਦੀ ਕਾਮਯਾਬੀ ਬਖਸ਼ਣ, ਤਾਂ ਕਿ ਉਹ ਲੰਬੇ ਸਿਰੇ ਤੱਕ, ਅੱਗੇ ਲੰਬੇ ਸਮੇਂ ਤੱਕ ਇਸ ਲੰਗਰ ਦੇ ਨਾਲ ਜੁੜ ਕੇ ਹੋਰ ਵੀ ਜਿਹੜੀਆਂ ਦੂਰ ਦੁਰਾਡੇ ਤੋਂ ਸੇਵਾ ਜਿਹੜੇ ਸੰਗਤ ਆਉਂਦੀ ਹੈ, ਉਹਨਾਂ ਦੇ ਚਰਨ ਝਾੜਦੇ ਰਹਿਣ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਕੈਮਰਾਮੈਨ ਰੋਬਿਨ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।